ਜਿਸ ਦਿਨ ਵੀ ਅਭਿਆਸੀ ਤੇ ਪਹਿਲੇ ਪਹਿਲੇ ਘਟਨਾ ਘਟਦੀ, ਖੁਦ ਹੈਰਾਨ ਹੋ ਜਾਂਦਾ ਹੈ, ਕੀ ਹੈ ਇਹ, ਵਾਸਤਵਿਕ ਕੀ ਹੈ? ਤੇ ਮੈਂ ਇਤਨਾ ਵੀ ਅਰਜ਼ ਕਰਦੇ ਹਾਂ ਕਿ ਕਥਾ ਅਭਿਆਸੀਆਂ ਲਈ ਹੈ, ਉਸ ਦੇ ਮਾਰਗ ਤੇ ਚਲੇ ਨਹੀਂ, ਸ਼ਾਇਦ ਮੈਂ ਅਰਜ਼ ਕਰਾਂ ਉਹਨਾਂ ਦਾ ਤਾਲਮੇਲ ਵੀ ਨਾ ਬੈਠੇ ਇਸ ਵਿਚਾਰ ਨਾਲ। ਆਏ ਸੀ ਕੀਰਤਨ ਸੁਣਨ, ਆਏ ਸੀ ਕਥਾ ਸੁਣਨ, ਕੀ ਪਤਾ ਨਹੀਂ ਕਿੱਥੋਂ ਦੀਆਂ ਗੱਲਾਂ ਕਰਨ ਲੱਗ ਪਿਆ। ਅਭਿਆਸੀ ਦੇ ਅੰਦਰੋਂ ਸਵਾਲ ਪੈਦਾ ਹੋਇਆ, ਕੀ ਹੈ ਇਹ ਨੂਰ, ਕੀ ਹੈ ਇਹ ਪ੍ਰਕਾਸ਼, ਕੀ ਹੈ ਪਰਮ ਆਨੰਦ, ਕੀ ਹੈ? ਨੂਰ ਹੀ ਬੋਲ ਪਿਆ, ਇਹ ਬ੍ਰਹਮ ਆਏ ਆਤਮ ਸਰੂਪ, ਜਹ ਅਮਿਤ ਤੇਜ ਅਬਗਤ ਅਬੂਤ। ਜਿਹਨੂੰ ਤੂੰ ਵੇਖ ਰਿਹਾ ਇਹੀ ਤੇ ਬ੍ਰਹਮ ਹੈ, ਹੋਰ ਕੀ ਬ੍ਰਹਮ ਹੁੰਦਾ ਹੈ? ਜਿਸ ਨੂੰ ਤੂੰ ਮਹਿਸੂਸ ਕਰ ਰਿਹਾ ਇਹੀ ਬ੍ਰਹਮ ਹੈ। ਇਹ ਕਿੱਥੋਂ ਆਇਆ? ਕਿਧਰੋਂ ਵੀ ਨਹੀਂ ਆਇਆ, ਤੇਰੇ ਅੰਦਰ ਸੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਬਿਸਰਾਮ। ਜ਼ਬਾਨ ਵਾਹਿਗੁਰੂ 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 ਜਪੇ, ਰਾਮ ਰਾਮ ਜਪੇ, ਕਿਆ ਪਤਾ ਚੱਲ ਜਾਂਦਾ ਹੈ ਰਾਮ ਹੈ, ਵਾਹਿਗੁਰੂ ਹੈ? ਕਿਆ ਪਤਾ ਚੱਲ ਜਾਂਦਾ ਹੈ? ਤੁਹਾਡੇ ਸਾਹਮਣੇ 2 ਮਿੰਟ ਕਰਦਾ, ਮੈਨੂੰ ਕੱਖ ਨਹੀਂ ਪਤਾ, ਪਰ ਇੱਕ ਸੈਕਿੰਡ ਲਈ ਜੇ ਮੈਂ ਮੂੰਹ ਦੇ ਸ਼ੱਕਰ ਰੱਖਾਂ, ਮੇਰੀ ਜ਼ਬਾਨ ਮਿੱਠੀ ਹੋ ਜਾਏਗੀ। ਨਾਮ ਅਨੇਕਾਂ ਨੇ, ਉਹ ਹਸਤੀ ਇੱਕੋ ਹੈ, ਉਸਦੇ ਨਾਮ ਅਨੇਕਾਂ ਨੇ, ਅਨੰਤ ਨਾਮ, ਬੇਸ਼ੁਮਾਰ ਨਾਮ, ਔਰ ਕਿਸੇ ਵੀ ਨਾਮ ਨਾਲ ਜਪੀਏ ਉਹ ਪ੍ਰਮਾਤਮਾ ਪ੍ਰਗਟ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਉਹ ਪ੍ਰਗਟ ਹੁੰਦਾ ਹੈ। ਅੱਲਾਹੂ ਅੱਲਾਹੂ ਦੀ ਧੁਨੀ ਜਿਨ੍ਹਾਂ ਨੇ ਰਟੀ, ਉਹਨਾਂ ਦੇ ਅੰਦਰ ਵੀ ਪ੍ਰਗਟ ਹੋ ਗਿਆ। ਓਮ ਓਮ ਦੀ ਧੁਨੀ ਜਿਨ੍ਹਾਂ ਨੇ ਰਟੀ, ਉਹਨਾਂ ਦੇ ਅੰਦਰ ਵੀ ਪ੍ਰਗਟ ਹੋ ਗਿਆ। ਕਲਯੁਗ ਦੇ ਅਵਤਾਰੀ ਪੁਰਸ਼ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜਾ ਮੰਤਰ ਲੈ ਕੇ ਆਏ, ਵਾਹਿਗੁਰੂ ਵਾਹਿਗੁਰੂ, ਤੂੰ ਵਾਹ ਅਚਰਜ ਹੈ, ਅੰਧਕਾਰ ਨੂੰ ਦੂਰ ਕਰਕੇ ਪ੍ਰਕਾਸ਼ ਦਿੰਦਾ। ਜਿਹੜਾ ਜਿਹੜਾ ਗੁਣ ਸਾਹਮਣੇ ਆਇਆ, ਗੁਣਾਤਮਕ ਨਾਮ, ਇਸ ਨੂੰ ਕਹਿੰਦੇ ਨੇ ਤਖੱਲੁਸ, ਗੁਣਾਤਮਕ ਨਾਮ। ਇਹ ਗੁਣਾਤਮਕ ਨਾਮ ਗੁਰੂ ਨਾਨਕ ਦੇ ਸਾਹਮਣੇ ਪ੍ਰਗਟ ਹੋਇਆ ਹੈ। ਈਸ਼ਵਰ ਤੂੰ ਅਚਰਜ ਹੈ, ਅੰਧਕਾਰ ਨੂੰ ਦੂਰ ਕਰਕੇ ਪ੍ਰਕਾਸ਼ ਦੇਣਾ ਹੈ, ਚਾਨਣਾ ਦੇਣਾ ਹੈ। ਤੋ ਰਸਨਾ ਵਾਹਿਗੁਰੂ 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 ਰਟਣ ਲੱਗ ਪਈ। ਤੋ ਬਸ ਇਹੀ ਜਪਣਾ ਹੈ, ਇਸ ਤਰ੍ਹਾਂ ਹੀ ਜਪਣਾ ਹੈ? ਨਹੀਂ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਿਰ ਉਹ ਢੰਗ ਵੀ ਦੱਸ ਦਿੱਤਾ ਹੈ। ਢੰਗ ਕੋਈ ਨਹੀਂ, ਢੰਗ ਹੈ। ਤੁਸੀਂ ਆਖੋਗੇ ਤੇ ਪਹੇਲੀ ਕਹਿੰਦਾ ਪਿਆ, ਬਿਲਕੁਲ ਪਹੇਲੀ। ਭੋਜਨ ਛਕਣ ਦਾ ਜੋ ਢੰਗ ਪੁੱਛੇ, ਭੁੱਖ ਨਹੀਂ ਲੱਗੀ, ਫਿਰ ਵੀ ਛਕਣ ਦਾ ਢੰਗ ਹੈ। ਭੋਜਨ ਦੀ ਬੁਰਕੀ ਕੰਨਾਂ 'ਚ ਨਹੀਂ ਪਾਈ ਦੀ, ਅੱਖਾਂ 'ਚ ਨਹੀਂ ਪਾਈ ਦੀ, ਮੂੰਹ 'ਚ ਪਾਈ ਦੀ ਹੈ। ਅਗਰ ਕੋਈ ਇਸ ਬੁਰਕੀ ਨੂੰ ਨੱਕ ਦੇ 'ਚ ਪਾਵੇ, ਕੰਨ ਦੇ 'ਚ ਪਾਵੇ, ਤਾਂ ਕਹਿਣਾ ਪੈਗਾ ਇੱਕ ਤੇ ਇਸ ਨੂੰ ਭੁੱਖ ਨਹੀਂ ਲੱਗੀ, ਦੂਜਾ ਇਸ ਨੂੰ ਢੰਗ ਦਾ ਵੀ ਨਹੀਂ ਪਤਾ।
ਔਰ ਜਿਹਨੂੰ ਭੁੱਖ ਲੱਗੀ ਹੈ, ਉਹ ਅੱਖਾਂ ਦੇ ਵਿੱਚ ਭੋਜਨ ਦੀ ਬੁਰਕੀ ਕਿਉਂ ਪਾਏਗਾ? ਉਹ ਤਾਂ ਮੂੰਹ ਦੇ ਵਿੱਚ ਪਾਏਗਾ। ਜਿਸ ਦੇ ਅੰਦਰ ਸਤਸੰਗ ਕਰਦੇ ਹੋਇਆਂ ਇਹ ਭੁੱਖ ਪੈਦਾ ਹੋ ਗਈ ਹੈ। ਦਵਾਈਆਂ ਮਨੁੱਖ ਲੈਂਦਾ ਹੈ ਕਿ ਭੁੱਖ ਪੈਦਾ ਹੋਵੇ। ਕਥਾ ਕੀਰਤਨ ਇੱਕ ਐਸੀ ਔਸ਼ਧੀ ਹੈ, ਮਨੁੱਖ ਦੇ ਅੰਦਰ ਭੁੱਖ ਪੈਦਾ ਹੋ ਜਾਂਦੀ ਹੈ। ਗੁਰਦੁਆਰੇ ਆਣਾ ਤੁਸੀਂ ਉਸ ਦਿਨ ਸਫਲ ਸਮਝ ਲੈਣਾ ਆਇਆ ਹੋਇਆ ਜਿਸ ਦਿਨ ਭੁੱਖ ਪੈਦਾ ਹੋ ਜਾਏ। ਅਜੇ ਤੇ ਇਲਾਜ ਕਰਾ ਰਹੇ ਹੋ, ਇਲਾਜ ਕਰਾ ਰਹੇ ਹਾਂ, ਔਸ਼ਧਾਲੇ ਆ ਰਹੇ ਹਾਂ, ਵੈਦ ਦੇ ਕੋਲ ਆ ਰਹੇ ਹਾਂ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਜਿਸ ਦਿਨ ਹਰੀ ਨਾਮ ਦੀ ਭੁੱਖ ਪੈਦਾ ਹੋ ਜਾਏ ਤਾਂ ਸਮਝ ਲਓ ਆਇਆ ਹੋਇਆ ਸਫਲ ਹੋ ਗਿਆ, ਬਿਮਾਰੀ ਦੂਰ ਹੋ ਗਈ, ਰੋਗ ਮਿਟ ਗਏ। ਤੋ ਸਿਰਫ ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਨਹੀਂ। ਮਹਾਰਾਜ ਕਹਿੰਦੇ ਨੇ ਗਾਵੀਏ ਸੁਣੀਏ ਮਨ ਰਖੀਏ ਭਾਵ। ਜ਼ਬਾਨ ਗਾਇਨ ਕਰੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੰਨ ਸੁਣਨ ਤੇ ਮਨ ਵਿੱਚ ਭਾਵਨਾ ਵੀ ਹੋਵੇ। ਤਿੰਨ ਗੱਲਾਂ ਦੀ ਸਤਿਗੁਰੂ ਨੇ ਇੱਥੇ ਪੁਸ਼ਟੀ ਕੀਤੀ ਹੈ। ਗਾਵੀਏ ਸੁਣੀਏ, ਵਾਹਿਗੁਰੂ ਵਾਹਿਗੁਰੂ ਤੇਰੀ ਜ਼ਬਾਨ ਗਾ ਰਹੀ ਹੈ, ਅਗਰ ਤੂੰ ਸੁਣ ਨਹੀਂ ਰਿਹਾ ਤੇ ਆਖਿਆ ਹੋਇਆ ਹਵਾ ਚ ਉੱਡ ਗਿਆ, ਇਹ ਤੇ ਚਲਾ ਗਿਆ ਹਵਾ 'ਚ, ਇਸਨੇ ਤੇਰੇ ਅੰਦਰ ਨਹੀਂ ਪ੍ਰਵੇਸ਼ ਕੀਤਾ। ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਏਗੀ, ਉਹ ਪਚ ਕੇ ਮਿੰਝ ਬਣੇਗੀ, ਮਾਸ ਬਣੇਗੀ, ਖੂਨ ਬਣੇਗੀ, ਇੰਦਰੀਆਂ ਦੀ ਸ਼ਕਤੀ ਬਣੇਗੀ। ਗੁਰੂ ਦਾ ਮੰਤਰ ਜ਼ਬਾਨ ਨਾਲ ਉਚਾਰਿਆ ਹੋਇਆ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ। ਨਾਭੀ ਨੂੰ ਧੁਨੀ ਕਿਉਂ ਕਹਿੰਦੇ ਨੇ? ਜਦ ਅੰਦਰ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਨਾ ਕਿ ਕੁਝ ਬੋਲਣਾ ਹੈ, ਫੁਰਨਾ ਪੈਦਾ ਹੁੰਦਾ, ਉਸ ਫੁਰਨੇ ਨਾਲ ਪਵਨ ਨਾਭੀ ਨਾਲ ਟਕਰਾਂਦੀ ਹੈ। ਦੇਹੀ ਮਾਟੀ ਬੋਲੇ ਪਵਨ, ਉਹ ਜਿਹੜੀ ਹਵਾ ਹੈ, ਉਹ ਜਿਹੜੀ ਪਵਨ ਹੈ, ਉਹ ਨਾਫ ਨਾਲ ਟਕਰਾਂਦੀ ਹੈ। ਨਾਭੀ ਥੋੜੀ ਜਿਹਾ ਖੁੱਲਦੀ ਹੈ, ਉੱਥੋਂ ਧੁਨ ਉੱਠ ਪੈਂਦੀ ਹੈ। ਥੋੜੀ ਜਿਹੀ ਇਹ ਨਾਫ ਖੁੱਲਦੀ ਹੈ, ਧੁਨ ਉੱਠ ਖੜੀ ਹੁੰਦੀ ਹੈ। ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਦਾ ਜਦ ਕੋਈ ਜਾਪ ਕਰਦਾ ਹੈ ਔਰ ਉਸ ਨੂੰ ਜਦ ਸੁਣਦਾ ਹੈ ਤਾਂ ਇਹ ਧੁਨੀ ਪਲਟ ਕੇ ਫਿਰ ਧੁਨੀ ਨਾਲ ਟਕਰਾਂਦੀ ਹੈ, ਨਾਫ ਨਾਲ ਟਕਰਾਂਦੀ ਹੈ। ਅਗਰ ਕੋਈ ਸੁਣ ਰਿਹਾ ਹੈ, ਸੁਣ ਨਹੀਂ ਰਿਹਾ ਤਾਂ ਬੋਲ ਹਵਾ ਚ ਉੱਡ ਗਏ, ਬਾਹਰ ਉੱਡ ਗਏ।
ਇਤਨੀ ਮੈਂ ਅਰਜ਼ ਕਰਦੇ ਹਾਂ, ਗਾਵੀਏ ਸੁਣੀਏ, ਗੱਲ ਸਾਰੀ ਸੁਣਨ ਦੀ ਹੈ ਔਰ ਸੁਣਨ ਦੀ ਇਤਨੀ ਮਹਿਮਾ ਹੈ। ਮਹਾਰਾਜ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁੱਖ ਪਾਪ ਕਾ ਨਾਸ। ਸੁਣਦੇ ਹੀ ਦੁੱਖ ਨਾਸ ਹੋ ਜਾਂਦੇ ਨੇ, ਸੁਣਦੇ ਹੀ ਪਾਪ ਨਾਸ ਹੋ ਜਾਂਦੇ ਨੇ। ਸੁਣਦਿਆਂ ਹੀ ਕੋਈ ਪੀਰ ਬਣ ਜਾਂਦਾ ਹੈ, ਨਾਥ ਬਣ ਜਾਂਦਾ ਹੈ, ਗਿਆਨੀ ਬਣ ਜਾਂਦਾ ਹੈ, ਦਾਨੀ ਬਣ ਜਾਂਦਾ ਹੈ। ਸੁਣਦਿਆਂ ਇਤਨਾ ਪਵਿੱਤਰ ਹੋ ਜਾਂਦਾ ਹੈ ਕਿ 68 ਤੀਰਥ ਉਸ ਤੋਂ ਕੁਰਬਾਨ ਕੀਤੇ ਜਾ ਸਕਦੇ। ਸੁਣੀ 68 ਕਾ ਇਸ਼ਨਾਨ। ਬੜੀ ਲੰਬੀ ਚੌੜੀ ਗੱਲ, ਮੁਖਤਸਰ ਮੈਂ ਅਰਜ਼ ਕਰਾਂ। ਸਾਰੇ ਦੁੱਖ ਨਾਸ ਹੋ ਜਾਂਦੇ ਨੇ, ਸਾਰੇ ਪਾਪ ਨਾਸ ਹੋ ਜਾਂਦੇ ਨੇ। ਕੋਈ ਸੁਣੇ, ਗਾਵੀਏ ਸੁਣੀਏ, ਵਾਹਿਗੁਰੂ ਵਾਹਿਗੁਰੂ ਇੰਜ ਕੋਈ ਉਚਾਰਨ ਕਰੇ, ਇਸ ਨੂੰ ਸੁਣੇ, तो ਜੈਸੇ ਧਿਆਨ ਪੂਰਵਕ ਸੁਣੇਗਾ, ਇਹ ਧੁਨੀ ਧੁਨੀ ਨਾਲ ਟਕਰਾਏਗੀ, ਇਹ ਸ਼ਬਦ ਨਾਫ ਨਾਲ ਟਕਰਾਏਗਾ, ਨਾਫ ਥੋੜੀ ਜ਼ਿਆਦਾ ਖੁੱਲੇਗੀ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਇਹ ਨਾਫ ਪੂਰੀ ਖੁੱਲ ਜਾਏ, ਮਨੁੱਖ ਜੀਵਨ ਮੁਕਤ ਹੋ ਜਾਂਦਾ ਹੈ। ਦਰਦ ਦੇ ਮਾਰਿਆਂ ਹੋਇਆਂ ਦਾ, ਇਸ਼ਕ ਦੇ ਮਾਰਿਆਂ ਹੋਇਆਂ ਦਾ ਦਾਰੂ ਖੁਦਾ ਦਾ ਦੀਦਾਰ ਹੁੰਦਾ ਹੈ। ਇਹ ਤੇਰੇ ਕੋਲ ਨਹੀਂ ਹੈ, ਤੂੰ ਜਾ ਇੱਕ ਪਾਸੇ, ਤੈਨੂੰ ਗੱਲ ਦੀ ਸਮਝ ਹੀ ਨਹੀਂ ਹੈ, ਮੈਂ ਰੋਗੀ ਨਹੀਂ ਹਾਂ। ਕਹਿੰਦੇ ਨੇ ਪਹਾੜ ਦੇ ਇੱਕ ਗਾਰ ਦੇ ਵਿੱਚ ਮੁਹੰਮਦ ਸਾਹਿਬ ਰੋਜ਼ ਅੱਲਾਹੂ ਅੱਲਾਹੂ ਦੀ ਧੁਨੀ ਦਾ ਅਭਿਆਸ ਕਰਦੇ ਸਨ। ਇੱਕ ਦਿਨ ਇਸ ਧੁਨੀ ਨੇ ਧੁਨੀ ਦੇ ਉੱਤੇ ਚੋਟ ਕਰ ਦਿੱਤੀ, ਨਾਭੀ ਤੇ ਚੋਟ ਕਰ ਦਿੱਤੀ, ਨਾਭ ਖੁੱਲ ਗਈ। ਉਸੇ ਹਾਲਤ ਵਿੱਚ ਇਹ ਘਰ ਆ ਗਏ ਕੰਬਦੇ ਹੋਏ, ਜੋ ਮੈਂ ਹਦੀਸ ਪੜ੍ਹੀ। ਸਾਰੇ ਦਾ ਸਾਰਾ ਸਰੀਰ ਕੰਬ ਰਿਹਾ, ਦੰਦੀਆਂ ਵੱਜ ਰਹੀਆਂ ਨੇ, ਮੁੱਠੀਆਂ ਬੰਦ। ਆਪ ਦੀ ਬੇਗਮ ਖਦੀਜਾ, ਜੋ ਉਮਰ ਵਿੱਚ ਮੁਹੰਮਦ ਸਾਹਿਬ ਤੋਂ 15 ਸਾਲ ਵੱਡੀ ਸੀ, ਪਹਿਲੇ ਵਕਤ ਵਿੱਚ, ਪਹਿਲੀ ਅਵਸਥਾ ਵਿੱਚ ਮੁਹੰਮਦ ਸਾਹਿਬ ਖਦੀਜਾ ਦੇ ਮੁਲਾਜ਼ਮ ਸਨ। ਖਦੀਜਾ ਇੱਕ ਮਾਲਦਾਰ ਬੇਵਾ ਸੀ। ਇਹ ਇਸ ਦਾ ਸਮਾਨ ਲੈ ਕੇ ਦਮਸ਼ਕ ਦੇ ਵਿੱਚ ਵੇਚਣ ਜਾਂਦੇ ਸਨ, ਬਗਦਾਦ ਦੇ ਵਿੱਚ ਵੇਚਣ ਜਾਂਦੇ ਸਨ, ਔਰ ਇਹਨਾਂ ਨੂੰ ਮਿਹਨਤਾਨਾ ਖਦੀਜਾ ਦਿੰਦੀ ਹੁੰਦੀ ਸੀ। ਇਮਾਨਦਾਰੀ ਮੁਹੰਮਦ ਸਾਹਿਬ ਦੀ ਦੇਖ ਕੇ, ਖੁਦਾਈ ਬੰਦਗੀ ਦੇਖ ਕੇ, ਨੂਰਾਨੀ ਚਿਹਰਾ ਦੇਖ ਕੇ, ਸ਼ਰਾਫਤ ਦੇਖ ਕੇ, ਮਾਲਕਨ ਤੇ ਨੌਕਰ ਦਾ ਇਹ ਰਿਸ਼ਤਾ ਪਤੀ ਪਤਨੀ ਦੇ ਵਿੱਚ ਬਦਲਿਆ। ਖਦੀਜਾ ਪਹਿਲੀ ਬੇਗਮ ਹੈ ਮੁਹੰਮਦ ਸਾਹਿਬ ਦੀ। ਖਦੀਜਾ ਇੱਕਦਮ ਉਹਨਾਂ ਨੂੰ ਚਾਰਪਾਈ ਤੇ ਲਿਟਾਉਂਦੀ ਹੈ, 8-9 ਕੰਬਲ ਉੱਪਰ ਪਾ ਦਿੰਦੀ ਹੈ। ਕੰਬੜੀ ਬੰਦ ਨਹੀਂ ਹੋ ਰਹੀ, ਇੱਕ ਕੰਬਲ, ਦੂਜਾ, ਤੀਜਾ, ਕੰਬੜੀ ਉਸੇ ਤਰ੍ਹਾਂ ਛਿੜੀ ਹੋਈ ਹੈ। ਜਦ ਇਤਨੇ ਕੰਬਲ ਪਾਏ ਤੇ ਕਾਂਬਾ ਚੱਲ ਰਿਹਾ ਹੈ, ਬੰਦ ਨਹੀਂ, ਤੇ ਵਿਚਾਰੀ ਇਹ ਵੀ ਬਾਹਰ ਗਈ, ਤਬੀਬ ਨੂੰ ਬੁਲਾ ਲਈ, ਹਕੀਮ ਨੂੰ।
ਹਕੀਮ ਨੂੰ ਜੈਸੇ ਬੁਲਾਇਆ, ਉਹ ਨਬਜ਼ ਦੇਖਦਾ ਹੈ ਤੇ ਮੁਹੰਮਦ ਸਾਹਿਬ ਦੇ ਮੂੰਹੋਂ ਜੋ ਬੋਲ ਨਿਕਲੇ ਉਹ ਕੁਰਾਨ ਦੀਆਂ ਆਇਤਾਂ ਸਨ। ਇਹ ਪਹਿਲੀ ਆਇਤ ਸੀ ਜੋ ਉਹਨਾਂ ਦੇ ਮੂੰਹ ਚੋਂ ਨਿਕਲੀ। ਖਦੀਜਾ ਸੁਣ ਕੇ ਕਹਿਣ ਲੱਗੀ, ਇਹ ਬੋਲ ਤੁਹਾਡੇ ਨਹੀਂ, ਇਹ ਖੁਦਾ ਦੇ ਨੇ, ਤੁਸੀਂ ਤੇ ਅਨਪੜ੍ਹ ਹੋ, ਇੰਨੇ ਤਰਤੀਬ ਦੇ ਔਰ ਇਤਨੇ ਗਿਆਨ ਭਰੇ, ਇਹ ਬੋਲ ਮੁਹੰਮਦ ਤੁਹਾਡੇ ਨਹੀਂ ਹੋ ਸਕਦੇ, ਇਹ ਤੁਸੀਂ ਨਹੀਂ ਬੋਲ ਰਹੇ। ਤੇ ਮੁਹੰਮਦ ਸਾਹਿਬ ਨੇ ਵੀ ਕਹਿ ਦਿੱਤਾ, ਖਦੀਜਾ ਅੱਜ ਤੋਂ ਮੈਂ ਬੋਲਣਾ ਬੰਦ ਹੀ ਕਰ ਦਿੱਤਾ ਹੈ, ਚੁੱਪ ਕਰ ਗਿਆ, ਹੁਣ ਤੇ ਖੁਦਾ ਬੋਲਦਾ, ਮੈਂ ਨਹੀਂ ਬੋਲਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹਉ ਆਪੋ ਬੋਲ ਨਾ ਜਾਣਦਾ, ਮੈਨੂੰ ਬੋਲਣਾ ਆਉਂਦਾ ਹੀ ਨਹੀਂ, ਮੈਂ ਨਹੀਂ ਬੋਲਦਾ, ਜੋ ਖਸਮ ਬੋਲਦਾ ਸੋ ਬੋਲਦਾ ਹੈ। ਹਉ ਆਪੋ ਬੋਲ ਨਾ ਜਾਣਦਾ, ਹਉ ਕਿਹਾ ਸਭ ਹੁਕਮਾਓ ਜੀਓ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਕਾਗਰਤਾ ਬਖਸ਼ਣੀ। ਵਾਹਿਗੁਰੂ ਵਾਹਿਗੁਰੂ ਅਗਰ ਕੋਈ ਐਸਾ ਉਚਾਰਨ ਕਰੇ, ਕਮ ਸੇ ਕਮ ਕੱਲ ਤੋਂ 5 ਮਿੰਟ ਤੇ ਜ਼ਰੂਰ ਕਰਨਾ। ਤੇ ਜੇ ਕੱਲ 5 ਮਿੰਟ ਸਵੇਰੇ ਕਰੋਗੇ ਤੇ ਸਮਝ ਲੈਣਾ ਤੁਸੀਂ ਕਥਾ ਸੁਣੀ ਹੈ ਨਹੀਂ ਤੇ ਨਹੀਂ ਸੁਣੀ, ਮਨੋਰੰਜਨ ਐਵੇਂ ਗਏ ਗੁਰਦੁਆਰੇ। ਇਹ ਕਰਨਾ ਅੰਮ੍ਰਿਤ ਵੇਲੇ ਹੀ ਹੁੰਦਾ ਹੈ। ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਇਸ ਨੂੰ ਈਰਾਨ ਦਾ ਸੂਫੀ ਫਕੀਰ ਸ਼ੇਖ ਸਾਦੀ ਕਹਿੰਦਾ ਹੈ, ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਐ ਬੰਦੇ, ਜੇ ਤੂੰ ਦਿਨ ਦੇ ਸਮੇਂ ਮਨੁੱਖਾਂ ਦੇ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾਇਆ ਕਰ, ਭਿਖਾਰੀ ਬਣ ਜਾਇਆ ਕਰ। ਔਰ ਇਹ ਫਕੀਰ ਦਾਅਵੇ ਨਾਲ ਕਹਿੰਦਾ, ਜੋ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤੇ ਨਹੀਂ ਬਣਦੇ, ਇਹ ਦਾਅਵੇ ਨਾਲ ਕਹਿੰਦਾ ਉਹ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ, ਮੁਰਦਿਆਂ ਦੀ ਤਰ੍ਹਾਂ ਜੀਵਣਗੇ। ਸ਼ੇਖ ਸਾਦੀ, ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਜ਼। ਬਾਦਸ਼ਾਹ ਦੀ ਬਾਣੀ, ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਰਸਨਾ ਵਾਹਿਗੁਰੂ ਵਾਹਿਗੁਰੂ ਇੰਜ ਜਪੇ ਤੇ ਕੰਨ ਸੁਣਨ। ਅਗਰ ਐਸਾ ਹੈ ਤਾਂ ਇਹ ਵਾਹਿਗੁਰੂ ਦੀ ਧੁਨੀ ਧੁਨੀ ਤੇ ਚੋਟ ਕਰੇਗੀ, ਨਾਭੀ ਤੇ ਚੋਟ ਕਰੇਗੀ। ਇੱਕ ਮੌਤ ਦੇ ਸਮੇਂ ਜਦ ਇਹ ਗੰਢ ਖੁੱਲਦੀ ਹੈ ਤਾਂ ਸਰੀਰ ਦਾ ਅੰਤ ਹੋ ਜਾਂਦਾ ਹੈ, ਸਰੀਰ ਨੂੰ ਜਲਾਣਾ ਪੈਂਦਾ ਜਾਂ ਦਫਨ ਕਰਨਾ ਪੈਂਦਾ ਹੈ। ਵਾਹਿਗੁਰੂ ਵਾਹਿਗੁਰੂ ਜਪਦੇ ਹਾਂ, ਅਗਰ ਗੰਢ ਖੁੱਲ ਗਈ ਮਨ ਦੀ ਮੌਤ ਹੋ ਜਾਂਦੀ ਹੈ, ਤਨ ਤੇ ਜ਼ਿੰਦਾ ਰਹਿੰਦਾ ਹੈ, ਸਵਾਸ ਚੱਲਦੇ ਰਹਿੰਦੇ ਨੇ, ਮਨੁੱਖ ਮੁਰਦਾ ਨਹੀਂ, ਮਨ ਦੀ ਮੌਤ ਹੋ ਜਾਂਦੀ ਹੈ। ਤੇ ਮਨ ਦੇ ਮਰਨ ਨਾਲ ਪਤਾ ਕੀ ਹੋ ਜਾਂਦਾ ਹੈ? ਪਾਤਸ਼ਾਹ ਦੀ ਬਾਣੀ ਕਹਿੰਦੀ, ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਮਨ ਮਰ ਜਾਂਦਾ ਹੈ, ਮਨ ਦੇ ਮਰਦਿਆਂ ਤ੍ਰਿਸ਼ਨਾ ਮਰ ਜਾਂਦੀ ਹੈ, ਮਨ ਦੇ ਮਰਦਿਆਂ ਲੋਭ ਮਰ ਜਾਂਦਾ ਹੈ। ਲੋਭ ਨੂੰ ਮਾਰਨ ਦੀ ਕੋਸ਼ਿਸ਼ ਨਾ ਕਰੋ, ਨਾ ਕੋਈ ਮਾਰ ਸਕੇਗਾ। ਮਨ ਦੇ ਮਰਦਿਆਂ ਲੋਭ ਮਰ ਜਾਂਦਾ ਹੈ, ਮਨ ਦੇ ਮਰਦਿਆਂ ਹੀ ਵਾਸ਼ਨਾ ਮਰ ਜਾਂਦੀ ਹੈ, ਮਨ ਦੇ ਮਰਦਿਆਂ ਹੰਕਾਰ ਮਰ ਜਾਂਦਾ ਹੈ। ਜੋ ਹੰਕਾਰ ਨੂੰ ਮਾਰਨ ਵਾਸਤੇ ਜਾਂਦੇ ਨੇ ਖੁਦ ਮਰ ਜਾਂਦੇ ਨੇ, ਨਹੀਂ ਹੰਕਾਰ ਨੂੰ ਮਾਰ ਸਕਦੇ। ਪਰ ਜੋ ਮਨ ਨੂੰ ਮਾਰ ਲੈਂਦੇ ਨੇ ਹੰਕਾਰ ਮਰ ਜਾਂਦਾ ਹੈ। ਜੋ ਮਨ ਨੂੰ ਮਾਰ ਲੈਂਦੇ ਨੇ ਤ੍ਰਿਸ਼ਨਾ ਮਰ ਜਾਂਦੀ ਹੈ। ਪਾਤਸ਼ਾਹ ਦੀ ਬਾਣੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਬਿਨਾਂ ਮਨ ਦੀ ਮੌਤ ਤੋਂ ਪ੍ਰਮਾਤਮਾ ਦੀ ਪ੍ਰਾਪਤੀ ਕਿੱਥੇ ਹੈ? ਤਨ ਦੀ ਮੌਤ ਹੋ ਗਈ ਹੈ, ਮਨ ਜ਼ਿੰਦਾ ਹੈ, ਅਗਲਾ ਜਨਮ ਬੀਜ ਤੇ ਮੌਜੂਦ ਹੈ, ਫਿਰ ਜੰਮੇਗਾ। ਇਹ ਅਧੂਰਾ ਮਰਿਆ, ਪੂਰਾ ਨਹੀਂ ਹੈ, ਪੂਰਾ ਨਹੀਂ ਹੋਇਆ। ਗੱਲ ਵੱਖਰੀ, ਇੱਕ ਤਿਫਲ ਤਸੱਲੀ ਦੇਣ ਵਾਸਤੇ ਸਾਰੇ ਘਰ ਨੂੰ ਇੰਜ ਕਹਿਣਾ ਪੈਂਦਾ, ਫਲਾਣਾ ਪੂਰਾ ਹੋ ਗਿਆ, ਪੂਰਾ ਹੋ ਗਿਆ। ਪੂਰਾ ਤੇ ਤਾਂ ਹੁੰਦਾ ਜੋ ਮਨ ਦੀ ਮੌਤ ਹੋ ਜਾਂਦੀ। ਮਨ ਪਹਿਲੇ ਭਗਵਾਨ ਦੇ ਘਾਟ ਪਹੁੰਚੇ ਤੇ ਤਨ ਬਾਅਦ ਦੇ ਸ਼ਮਸ਼ਾਨ ਘਾਟ ਪਹੁੰਚੇ। ਹੁੰਦਾ ਕੀ ਹੈ, ਤਨ ਸ਼ਮਸ਼ਾਨ ਘਾਟ ਪਹੁੰਚ ਜਾਂਦਾ ਹੈ, ਮਨ ਭਗਵਾਨ ਦੇ ਘਾਟ ਪਹੁੰਚਿਆ ਨਹੀਂ ਹੁੰਦਾ, ਭਟਕਦਾ ਹੈ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਭਇਆ ਦੇ ਸਲਮੇ। ਵਾਹਿਗੁਰੂ ਵਾਹਿਗੁਰੂ ਦੀ ਇਹ ਧੁਨੀ ਜਦ ਧੁਨੀ ਨਾਲ ਟਕਰਾਂਦੀ ਹੈ, ਨਾਭੀ ਨਾਲ, ਤੇ ਨਾਭ ਅਗਰ ਪੂਰੀ ਖੁੱਲ ਜਾਏ ਤਾਂ ਮਨ ਦੀ ਮੌਤ ਹੋ ਜਾਂਦੀ ਹੈ। ਮੌਤ ਦੀ ਚੋਟ ਨਾਲ ਜਦ ਨਾਭ ਖੁੱਲਦੀ ਹੈ, ਤਨ ਦੀ ਮੌਤ ਹੋ ਜਾਂਦੀ ਹੈ। ਸ਼ਬਦ ਦੀ ਚੋਟ ਨਾਲ, ਗੁਰਮੰਤਰ ਦੀ ਚੋਟ ਨਾਲ ਜਦ ਇਹ ਨਾਭ ਖੁੱਲਦੀ ਹੈ, ਧੁਨੀ ਖੁੱਲਦੀ ਹੈ, ਤਾਂ ਮਨ ਦੀ ਮੌਤ ਹੋ ਜਾਂਦੀ ਹੈ। ਔਰ ਜਿਹੜਾ ਵਾਹਿਗੁਰੂ ਵਾਹਿਗੁਰੂ ਹੈ ਉਹ ਪ੍ਰਾਣਾਂ 'ਚ ਚੱਲ ਪੈਂਦਾ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਜ਼ਬਾਨ ਖਾਮੋਸ਼ ਹੋ ਜਾਂਦੀ ਹੈ, ਵਾਹਿਗੁਰੂ ਪ੍ਰਾਣਾਂ 'ਚ ਚੱਲ ਪੈਂਦਾ ਹੈ, ਸਵਾਸਾਂ 'ਚ ਚੱਲ ਪੈਂਦਾ ਹੈ। ਇਸੇ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਪਏ ਕਰਦੇ ਨੇ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ। ਜਿਵੇਂ ਪ੍ਰਾਣ ਆਪਣੇ ਆਪ ਪਏ ਚੱਲਦੇ ਨੇ, ਸਵਾਸ ਆਪਣੇ ਆਪ ਪਏ ਚੱਲਦੇ ਨੇ, ਹੁਣ ਵਾਹਿਗੁਰੂ ਆਪਣੇ ਆਪ ਪਿਆ ਚੱਲਦਾ, ਜ਼ਬਾਨ ਖਾਮੋਸ਼ ਹੋ ਗਈ ਹੈ। ਇਸੇ ਨੂੰ ਕਲਗੀਧਰ ਪਿਤਾ ਨੇ ਕਿਹਾ ਕਿ ਮੇਰਾ ਸਿੱਖ ਇਤਨਾ ਉੱਚਾ ਹੋ ਜਾਏ ਕਿ ਜਾਪ ਸੋ ਅਜੱਪਾ ਜਾਪੇ। ਅਜੱਪਾ ਜਾਪ ਕੀ ਹੈ? ਜ਼ਬਾਨ ਤੇ ਖਾਮੋਸ਼ ਹੈ, ਜਪ ਚੱਲ ਰਿਹਾ ਹੈ, ਮੰਤਰ ਚੱਲ ਰਿਹਾ ਹੈ। ਇਸੇ ਨੂੰ ਪਾਤਸ਼ਾਹ ਦੀ ਬਾਣੀ ਕਹਿੰਦੀ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾ।